ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਰਾਮ ਰਾਮ, ਹੈਲੋ ਅਬੋਹਰ ਸਾਥੀਓ। ਅੱਜ ਅਸੀਂ ਪੰਜ ਪੀਰ ਟਿੱਬੇ ਅ, ਉੱਥੇ ਆਏ ਹੋਏ ਸੀ ਐਂਡ ਆਹ ਦੇਖੋ, ਇੱਥੇ ਰੀਸੈਂਟਲੀ ਮੇਲਾ ਹੋਇਆ ਸੀਗਾ। ਆਓ ਤੁਹਾਨੂੰ ਦਿਖਾਉਂਦੇ ਆਓ। ਜਿਵੇਂ ਬਾਰ-ਬਾਰ ਅਸੀਂ ਕਹਿੰਦੇ ਆ ਵੀ ਸਿੰਗਲ ਯੂਜ਼ ਪਲਾਸਟਿਕ ਅਵੋਇਡ ਕਰੋ। ਇੱਕ ਮਿੰਟ ਬੰਦ ਕਰੀ। ਔਰ ਜੀ ਗੌਡ ਸਾਹਿਬ, ਸਾਡੀ ਸਾਰੀ ਟੀਮ ਆ ਦੇਖ, ਆ ਜਾਓ ਵੀ ਇਹਨਾਂ ਦਿਖਾ। ਆ ਪੰਦਰਾਂ ਵੀਹ ਮਿੰਟ ਹੀ ਹੋਏ ਆ ਤੇ ਆ ਇੱਥੇ ਮੇਲਾ ਹੋਇਆ ਸੀ ਤੇ ਰਿਕੁਐਸਟ ਹੈ ਸਾਰਿਆਂ ਨੂੰ, ਸਿੰਗਲ ਯੂਜ਼ ਪਲਾਸਟਿਕ ਘੱਟ ਤੋਂ ਘੱਟ ਇਸਤੇਮਾਲ ਕਰਿਆ ਕਰੋ ਤੇ ਸਪੈਸ਼ਲੀ ਜਿੱਥੇ ਵੀ ਮੇਲੇ ਵਗੈਰਾ ਹੁੰਦੇ ਆ, ਆ ਅਸੀਂ ਅਪੀਲ ਵੀ ਕਰਾਂਗੇ ਸਾਰੀ ਜਿਹੜੀ ਵੀ ਕਮੇਟੀਜ਼ ਹੁੰਦੀ ਹੈ ਵੀ ਯਾਰ ਮੇਲਾ ਹੋਣ ਤੋਂ ਪਹਿਲੇ ਜਿਹੜੇ ਵੀ ਲੋਕ ਆਂਦੇ ਆ, ਉੱਥੇ ਸਟਾਲ ਸਟੂਲ ਲਾਉਂਦੇ ਆ, ਉਹਨਾਂ ਨਾਲ ਵੀ ਕੋਈ ਕੋਈ ਸ਼ਰਤਾਂ ਸ਼ੁਰਤਾਂ ਬਣਾ ਕੇ ਵੀ ਯਾਰ ਉਹਨੂੰ ਬਾਅਦ 'ਚ ਆਪਾਂ ਥੋੜਾ ਸਫਾਈ ਸਫੂਈ ਦਾ ਧਿਆਨ ਰੱਖੀਏ। ਤੇ ਸਾਰੀ ਟੀਮ ਲੱਗੀ ਹੋਈ ਹੈ ਸਾਡੀ, ਸਾਰਿਆਂ ਦਾ ਧੰਨਵਾਦ ਜੀ। ਅਹ ਸਾਰੇ ਸਾਡੇ ਮਿਹਨਤੀ ਵੋਲੰਟੀਅਰਸ ਐਂਡ ਔਰ ਇਹ ਹਮੇਸ਼ਾ ਇਹ ਸ਼ੁਭਮ ਔਰ ਇਹ ਲੇਟ ਆਂਦੇ ਹਮੇਸ਼ਾ ਹੀ, ਛੇ ਪੰਜਾਹ ਹੋ ਗਏ ਹੈ, ਮਤਲਬ ਹੁਣ ਆ ਗਏ, ਪਰ thank you. ਚੱਪਲਾਂ 'ਚ ਆ ਗਏ, ਜੁੱਤਾ ਪਹਿਨ ਕੇ ਆਣਾ। ਤੇ ਆ ਅਸੀਂ ਅੱਜ ਆਹ ਦੇਖੋ, ਸਾਰਾ ਪਲਾਸਟਿਕ ਹੀ ਪਲਾਸਟਿਕ ਹੈ। ਰਾਮ ਰਾਮ ਜੀ, ਗੁੱਡ ਮਾਰਨਿੰਗ। ਆਹ ਦੇਖੋ, ਸਾਰਾ ਸਿੰਗਲ ਯੂਜ਼ ਪਲਾਸਟਿਕ, ਸਾਰਾ ਸਿੰਗਲ ਯੂਜ਼ ਪਲਾਸਟਿਕ ਹੈ। ਆਹ ਦੇਖੋ, ਸਾਰਾ ਸਿੰਗਲ ਯੂਜ਼ ਪਲਾਸਟਿਕ ਹੈ, ਇਸ ਕਰਕੇ ਅਵੋਇਡ ਕਰੋ। ਅਹ ਸਾਰਿਆਂ ਨੂੰ, ਅਹ ਜਿ- ਜਿਹੜੇ ਮੇਲੇ 'ਚ ਵੀ ਜਾਂਦੇ ਆ ਲੋਕਾਂ ਨੂੰ ਮੈਂ ਅਪੀਲ ਕਰੂੰਗਾ ਵੀ ਕੋਈ ਨਾ ਕੋਈ ਆਪਣਾ ਜਿਹੜਾ ਵੀ ਉੱਥੇ ਤੁਸੀਂ ਕੋਈ ਇੰਜੋਏ ਕਰਦੇ ਹੋ ਕਰੋ, ਕਰਨਾ ਵੀ ਚਾਹੀਦਾ। ਜਿਵੇਂ ਕੱਲ ਨਹਿਰੂ ਪਾਰਕ 'ਚ ਤੀਆਂ ਦਾ ਮੇਲਾ ਵੀ ਹੈ, ਪਰ ਉਹਦੇ ਬਾਅਦ ਪਲਾਸਟਿਕ ਪਲੂਸਟਿਕ ਉੱਥੇ ਹੀ ਨਾ ਸਿੱਟਿਆ ਕਰੋ। ਅਹ ਹੁਣ ਥੋੜਾ ਜਿਹਾ ਅਸੀਂ ਅੱਜ ਪਲਾਨ ਬਣਾ ਰਹੇ ਸੀ ਵੀ ਇੱਥੇ ਕਿਉਂ ਨਾ ਕੋਈ ਨਾ ਕੋਈ ਇਹਨਾਂ ਨਾਲ ਅਹ, ਅਹ, ਜਿਹੜੀ ਆਪਣੇ ਦਰਗਾਹ ਦੀ ਕਮੇਟੀ ਨਾਲ ਗੱਲ ਕਰਕੇ ਕੋਈ ਨਾ ਕੋਈ ਇੱਥੇ ਪਲਾਂਟੇਸ਼ਨ ਵਗੈਰਾ ਥੋੜਾ ਜਿਹਾ ਕਰਾਂਗੇ, ਉਹਨਾਂ ਨਾਲ ਸਲਾਹ ਮਸ਼ਵਰਾ। ਤੇ ਸਾਡੇ ਐਮਸੀ ਸਾਹਿਬ ਹੋਰੀ, ਬਲਜੀਤ ਹੋਰੀ, ਸਾਰੇ ਲੱਗੇ ਹੋਏ ਆ, ਸਾਰੀ ਟੀਮ ਸਾਡੀ। ਤੇ ਅਗੇਨ ਸਾਰਿਆਂ ਨੂੰ ਰਿਕੁਐਸਟ ਹੈ, ਸਿੰਗਲ ਯੂਜ਼ ਪਲਾਸਟਿਕ ਅਵੋਇਡ ਕਰੋ, ਘੱਟ ਤੋਂ ਘੱਟ ਇਸਤੇਮਾਲ ਕਰੋ। ਔਰ ਸਾਰੀ ਟੀਮ ਸਾਡੀ ਲੱਗੀ ਹੋਈ ਹੈ। ਅਗੇਨ ਸਾਰਿਆਂ ਦਾ ਆਪਣਾ ਸ਼ਹਿਰ ਹੈ, ਆਪਣਾ ਵਾਰਡ ਹੈ, ਆਪਣਾ ਪਿੰਡ ਹੈ, ਆਪਾਂ ਆਪਣਾ ਯੋਗਦਾਨ ਤਾਂ ਪਾਈਏ। Thank you. ਜੈ ਹਿੰਦ, ਜੈ ਭਾਰਤ।